ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲਓ ਜੀ, ਅੱਜ ਆਪਾਂ ਤੁਹਾਨੂੰ ਬਣਾ ਕੇ ਦਿਖਾਉਂਦੇ ਆਂਗੇ laining wale ਕਮੀਜ਼। ਇਹਦੇ ਤੇ ਲਾਈਨਿੰਗ ਆਪਾਂ ਤੁਹਾਨੂੰ ਜੜ ਕੇ ਦਿਖਾਉਂਦੇ ਕਿਵੇਂ ਆਪਾਂ ਜੜਦੇ ਆਂ। ਤੇ ਉਸ ਤੋਂ ਪਹਿਲਾਂ ਆਪਾਂ ਮਸ਼ੀਨ ਨੂੰ ਦਿੱਤਾ ਤੇਲ, ਤੇ ਇਸ ਲਈ ਆਪਾਂ ਨਾ ਇੱਕ ਕੱਪੜੇ ਤੇ ਇਹ ਚਲਾ ਕੇ ਇਸ ਤਰ੍ਹਾਂ ਕਰਕੇ ਸਾਰਾ ਤੇਲ ਕੱਢ ਲਿਆ। ਤੇਲ ਕੱਢਣ ਤੋਂ ਬਾਅਦ ਚ ਫਿਰ ਹੁਣ ਆਪਾਂ ਜਿਹੜਾ ਨਾ ਫਿਰ ਇਹ ਕੱਪੜੇ ਨੂੰ ਤੇਲ ਨਾ ਲੱਗੇ ਤੇ ਇਹਦੇ ਤੇ ਆਪਾਂ ਲਾ ਲਿਆ। ਹੁਣ ਆਪਾਂ ਸਟਾਰਟ ਕਰਦੇ ਹਾਂ ਆਪਣੇ ਕਮੀਜ਼ ਤੇ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਜਦੋਂ ਕੱਚਾ ਕਰਨਾ ਨਾ, ਤੇ ਇਹ ਆਪਾਂ ਉੱਪਰੋਂ ਤੀਰੇ ਵਾਲੀ ਸਾਈਡ ਤੋਂ ਇਸ ਤਰ੍ਹਾਂ ਕਰਨਾ। ਲਾਈਨਿੰਗ ਆਪਾਂ ਢਿੱਲੀ ਛੱਡਣੀ ਹੈ। ਲਓ ਜੀ, ਇਹ ਥੋੜੀ ਜਿਹੀ ਆਪਾਂ ਲਾਈਨਿੰਗ ਜਿਹੜੀ ਇਹ ਢਿੱਲੀ ਕਰਕੇ ਲਾਵਾਂਗੇ, ਕਿਉਂਕਿ ਕੱਸ ਕੇ ਜਦੋਂ ਆਪਾਂ ਲਾਈਨਿੰਗ ਲਾ ਲੈਂਦੇ ਹਾਂ ਨਾ, ਤਾਂ ਫਿਰ ਆਪਣੀ ਲਾਈਨਿੰਗ ਤਾਂ ਖਿੱਚ ਮਾਰਦਾ ਕਮੀਜ਼। ਥੋੜੀ ਥੋੜੀ ਆਪਾਂ ਢਿੱਲੀ ਲਾਉਣੀ ਹੈ। ਲਓ ਜੀ, ਇੱਧਰ ਲੱਗ ਗਈ। ਹੁਣ ਆਪਾਂ ਪਹਿਲਾਂ ਆਹ ਵਾਲੀ ਨਹੀਂ ਲਾਉਣੀ ਹੈਗੀ, ਪਹਿਲਾਂ ਆਪਾਂ ਇੱਧਰੋਂ ਸਾਈਡ ਤੋਂ ਲਾਵਾਂਗੇ। ਇੱਥੋਂ ਸਾਈਡ ਤੋਂ ਸਲਾਈ ਆਪਾਂ ਜਿਹੜੀ ਹੈ ਨਾ ਥੱਲੇ ਤੱਕ ਲਾ ਲਾਂਗੇ। ਜਿੱਥੇ ਤੱਕ ਆਪਾਂ ਥੱਲਿਓਂ ਹਜੇ ਫੋਲਡ ਨਹੀਂ ਕੀਤਾ, ਉੱਥੇ ਤੱਕ ਆਪਾਂ ਇਹਨੂੰ ਲਾ ਲਾਂਗੇ। ਇੱਥੋਂ 2-3 ਇੰਚ ਆਪਾਂ ਛੱਡ ਲਾਂਗੇ, ਕਿਉਂਕਿ ਆਪਾਂ ਹਜੇ ਨਾ ਫੋਲਡ ਨਹੀਂ ਕੀਤਾ। ਇਸ ਤਰੀਕੇ ਨਾਲ ਆਪਾਂ ਇੱਧਰੋਂ ਫੜ ਕੇ ਲਾ ਲਾਂਗੇ ਆਹ ਵਾਲੀ। ਇਹ ਤਾਂ ਸਿੱਧੀ ਹੋਈ ਸਲਾਈ ਹੈ, ਇਹ ਵੀ ਆਪਾਂ ਥੱਲੇ 2 ਇੰਚ ਛੱਡ ਕੇ ਤੇ ਫਿਰ ਸਾਰੀ ਜਿਹੜੀ ਹੈ ਸਲਾਈ ਲਾ ਲੈਣੀ ਹੈ।
ਲਓ ਜੀ, ਆਪਾਂ ਆਹ ਵਾਲੀ ਵੀ ਸਲਾਈ ਲਾ ਲਈ। ਇਸ ਤਰ੍ਹਾਂ laining ਨੂੰ ਢਿੱਲਾ ਰੱਖ ਕੇ, ਇਹ ਟਾਫਟਾ, ਇਹਨੂੰ ਜਿੰਨੀ ਮਰਜ਼ੀ ਪ੍ਰੈਸ ਕਰ ਲਓ, ਇਹਨੂੰ ਮੋਟੇ ਮੋਟੇ ਵਾਲ ਪੈ ਜਾਂਦੇ ਨੇ। ਤੇ ਆਹ ਵਾਲੀਆਂ ਆਪਾਂ ਸਾਈਡਾਂ ਤੇ, ਦੋਨਾਂ ਸਾਈਡਾਂ ਤੇ ਜਿਹੜੀਆਂ ਨੇ ਸਲਾਈਆਂ ਲਾ ਲਈਆਂ ਨੇ। ਹੁਣ ਆਪਾਂ ਮੋਢਿਆਂ ਦੀ ਸਲਾਈ ਲਾਵਾਂਗੇ। laining ਨੂੰ ਢਿੱਲਾ ਰੱਖ ਕੇ ਲਾਵਾਂਗੇ, ਥੋੜਾ ਜਿਹਾ ਕੱਪੜਾ ਇੱਧਰ ਨੂੰ ਵੱਧ ਜੇ, ਕੋਈ ਚੱਕਰ ਨਹੀਂ। ਇਸ ਤਰ੍ਹਾਂ ਆਪਾਂ ਦੇਖ ਲੈਂਦੇ ਹਾਂ ਕਿੱਥੇ ਤੱਕ ਆਉਂਦਾ। ਇਸ ਤਰ੍ਹਾਂ। ਤੇ ਆ ਦੂਸਰਾ ਮੋਢਾ ਵੀ ਆਪਾਂ ਇਸ ਤਰ੍ਹਾਂ ਸਲਾਈਆਂ ਲਾ ਲੈਣੀਆਂ ਨੇ, ਢਿੱਲਾ ਢਿੱਲਾ ਰੱਖ ਕੇ। ਇਸ ਤਰੀਕੇ ਦੇ ਨਾਲ ਢਿੱਲਾ ਢਿੱਲਾ ਰੱਖ ਕੇ ਆਪਾਂ ਜਿਹੜੀ laining ਹੈ ਇਹਨੂੰ ਢਿੱਲੀ ਰੱਖਣਾ, ਕੱਪੜੇ ਦਾ ਕੋਈ ਚੱਕਰ ਨਹੀਂਗਾ। ਤੇ ਜੇ ਕਿਸੇ ਕਿਸੇ ਦੇ ਵਕਤ ਲੋੜ ਪਵੇ ਵੀ ਇਸ ਤਰ੍ਹਾਂ ਆਪਾਂ laining ਨੂੰ ਢਿੱਲਾ ਰੱਖ ਕੇ, ਤੇ ਜੇ ਕਿਸੇ ਨੂੰ ਨਹੀਂ ਹੁੰਦਾ ਹਨਾ, ਤੇ ਫਿਰ ਤੁਸੀਂ ਆ ਵਿਚਾਲੇ ਇੱਕ ਸਲਾਈ ਲਾ ਸਕਦੇ ਹੋ ਪਲੇਟਾਂ ਤੱਕ। ਤੇ ਜੇ ਤੁਸੀਂ ਲਾ ਸਕਦੇ ਹੋ ਇਦਾਂ ਹੀ, ਤੁਸੀਂ ਪਲੋਈਆਂ ਦੇ ਆਪਣਾ ਸਲਾਈਆਂ ਇਹ ਇਦਾਂ ਹੀ ਲਾ ਲਓ ਤੁਸੀਂ। ਤੇ ਇਹਨਾਂ ਤੇ ਵੀ ਇੱਕ ਇੱਕ ਸਲਾਈ ਲਾ ਕੇ ਬਰਾਬਰ ਕਰਕੇ ਤੇ ਫਿਰ ਆਪਾਂ ਪਲੇਟ ਪਾਵਾਂਗੇ। ਲਓ ਜੀ, ਇਸ ਤਰੀਕੇ ਦੇ ਨਾਲ ਆਪਾਂ ਬਖਾ ਵੱਡਾ ਕਰਕੇ ਇਸ ਤਰ੍ਹਾਂ ਇੱਕੋ ਜਿੰਨਾ ਕਰਕੇ ਤੇ ਵਿਚਾਲੇ ਆਪਾਂ ਜਿਹੜੀ ਸਲਾਈ ਲਾ ਲੈਣੀ। ਫਿਰ ਆਪਣੀ laining ਹੈ ਜਿਹੜੀ ਇੱਕੋ ਜਿਹੀ ਆਉਂਦੀ ਹੈ ਵਿੱਚ। ਇੱਥੇ ਤੱਕ ਆਪਾਂ ਲਾ ਲੈਣੀ ਹੈ ਆਪਣੀ ਹਿੱਪ ਵਾਲੀ ਸਲਾਈ ਤੱਕ।
ਇਹਦੇ ਥੱਲੇ ਬੂਟੀ ਆ ਗਈ ਸੀ ਕਢਾਈ ਦੀ। ਲਓ ਜੀ, ਹੁਣ ਆਪਾਂ ਆਪਣੇ ਜਿਹੜੇ ਪਲੇਟਾਂ ਦੇ ਨਿਸ਼ਾਨ ਲੱਗੇ ਨੇ, ਇੱਥੋਂ ਆਪਾਂ ਫੜ ਕੇ, ਆ ਨਿਸ਼ਾਨੀਆਂ ਲੱਗੀਆਂ ਨੇ, ਇੱਥੋਂ ਆਪਾਂ ਪਲੇਟ ਪਾ ਲੈਣੇ ਨੇ, ਬਚਾ ਕੇ ਪਾਉਣੇ, ਕਿਉਂਕਿ ਆਪਣੀ ਜਿਹੜੀ ਕਢਾਈ ਵਾਲੀ ਬੂਟੀ ਹੈ ਨਾ, ਆਹ ਵਾਲੀ ਬੂਟੀ ਵਿੱਚ ਆਉਂਦੀ ਹੈ। ਇੱਥੋਂ ਆਪਾਂ ਬਚਾ ਕੇ ਪਾਵਾਂਗੇ ਪਲੇਟ। ਬਰੀਕ, ਬਿਲਕੁਲ ਬਰੀਕ ਆਪਾਂ ਸਾਈਡਾਂ ਤੋਂ ਚੱਕਣਾ ਪਲੋਈ। ਇਸ ਤਰ੍ਹਾਂ ਕਰਕੇ ਵਿਚਾਲਿਓਂ ਆਪਾਂ ਅੱਧਾ ਇੰਚ ਡੂੰਘਾ ਰੱਖਣਾ। ਇੱਥੇ ਬੂਟੀ ਤੋਂ ਆਪਾਂ ਬਚਾ ਕੇ ਹੌਲੀ ਹੌਲੀ ਮਸ਼ੀਨ ਨੂੰ ਲੰਘਾ ਲੈਣਾ। ਲਓ ਜੀ, ਦੇਖੋ ਆ ਬੂਟੀ ਆਪਣੀ ਕਢਾਈ ਵਾਲੀ ਜਿਹੜੀ ਵਿੱਚ ਆਈ ਹੈ, ਦੂਸਰੀ ਵੀ ਆਪਣੀ ਆ ਜਿਹੜੀ ਸਾਈਡ ਵਾਲੀ, ਇਹ ਵੀ ਵਿੱਚ ਆਊਗੀ। ਇਸ ਤਰ੍ਹਾਂ ਪਲੇਟ ਪਾਉਣੇ ਨੇ, ਬਿਲਕੁਲ ਸਾਈਡਾਂ ਤੋਂ ਬਰੀਕ ਚੱਕਣਾ ਆਪਾਂ। ਆਹ ਵਾਲੀ ਵਿਚਾਲੇ ਸਿਲਾਈ ਲੱਗਣ ਨਾਲ ਨਾ ਹੁਣ ਆਪਣੇ ਪਲੇਟਾਂ ਦੇ ਵਿੱਚ ਉਹ ਨਹੀਂ ਆਏਗਾ, ਜ਼ਿਆਦਾ ਖਿੱਚ ਨਹੀਂ ਪਏਗੀ ਬਿਲਕੁਲ ਵੀ। ਇਸ ਤਰ੍ਹਾਂ ਆਪਾਂ ਇਹਦੇ ਤੇ ਲਾ ਦੇਣੀ ਹੈ ਪਲੇਟ। ਬਿਲਕੁਲ ਬਰੀਕ ਸਟਾਰਟ ਕਰਨਾ ਆਪਾਂ ਤੇ ਵਿਚਾਲਿਓਂ ਲਿਆ ਕੇ ਆਪਾਂ ਥੋੜਾ ਜਿਹਾ ਮੋਟਾ ਪਾਉਣਾ ਹੈਗਾ, ਅੱਧੇ ਇੰਚ ਦਾ ਆਪਣਾ ਫਰਕ ਹੋਣਾ ਚਾਹੀਦਾ। ਇਹ ਬੂਟੀ ਕਰਕੇ ਹੌਲੀ ਹੌਲੀ ਮਸ਼ੀਨ ਜਿਹੜੀ ਹੈ ਚਲਾ ਕੇ ਆਪਾਂ ਜੇ ਆਪਾਂ ਤੇਜ਼ ਚਲਾਉਂਦੇ ਨਾ, ਫਿਰ ਆਪਣੀ ਸੂਈ ਦਾ ਨੱਕਾ ਭੁਰਨ ਦਾ ਉਹ ਹੁੰਦਾ ਖਤਰਾ। ਲਓ ਦੇਖੋ, ਪਲੇਟ ਆਪਣੇ ਕਿੰਨੇ ਸੋਹਣੇ ਪਏ ਨੇ, ਬਿਲਕੁਲ ਵੀ ਨਾ ਆਪਣਾ ਲਾਈਨਿੰਗ ਹੈ ਜਿਹੜੀ ਉਹ ਵਿੱਚ ਟਾਈਟ ਹੋਈ ਹੈ। ਆਹ ਸਿਲਾਈ ਹੈ ਜਿਹੜੀ ਆਪਾਂ ਬਾਅਦ ਚ ਉਧੇੜ ਦਾਂਗੇ। ਇਸੇ ਤਰੀਕੇ ਦੇ ਨਾਲ ਆਪਾਂ ਛੋਟੇ ਪਲੇਟ
ਹੋਇਆ ਨੀਗਾ ਸਾਫ਼।
ਲਓ ਜੀ, ਇਸ ਤਰ੍ਹਾਂ ਆਪਾਂ ਆ ਜਿਹੜੀਆਂ ਛੋਟੀਆਂ ਪਲੋਈਆਂ ਨੇ, ਇਹਨਾਂ ਨੂੰ ਚੱਕ ਕੇ ਇੱਥੋਂ ਜਿਹੜਾ ਆਪਾਂ ਇੰਨਾ ਪੈਰ ਪੈਰ ਲੈਣਾ ਤੇ ਪੈਰ ਪੈਰ ਤੋਂ ਥੋੜ੍ਹਾ ਜਿਹਾ ਵੱਧ ਲੈਣਾ ਤੇ ਇੱਥੋਂ ਜਾ ਕੇ ਬਿਲਕੁਲ ਕਿਨਾਰੇ ਤੋਂ ਆਪਾਂ ਸਿਲਾਈ ਲਾ ਦੇਣੀ ਹੈਗੀ। ਇਸ ਤਰ੍ਹਾਂ ਬਹੁਤ ਸੋਹਣੇ ਪਲੇਟ ਪੈਂਦੇ ਨੇ। ਚਾਹੇ ਤੁਸੀਂ ਉੱਤੇ ਉੱਤੇ ਕੱਚਾ ਕਰ ਲਓ, ਨਾ ਵੀ ਕਰੋ, ਜੇ ਤੁਹਾਨੂੰ ਜਦੋਂ ਆਪਾਂ ਨੂੰ ਆ ਜਾਂਦੀ ਹੈ ਜਾਚ, ਫਿਰ ਕੋਈ ਚੱਕਰ ਨਹੀਂ ਹੁੰਦਾ, ਫਿਰ ਕੱਪੜਾ ਆਪਣਾ ਪੂਰਾ ਵਿੱਚ ਜਾਂਦਾ। ਤੇ ਜਦੋਂ ਹਜੇ ਆਪਾਂ ਅਣਜਾਣ ਹੁੰਦੇ ਆ, ਜਿਹੜਾ ਅਣਜਾਣ ਹੁੰਦਾ ਉਹਦਾ ਫਿਰ ਕਰਨਾ ਪੈਂਦਾ, ਇਹਦੇ ਉੱਤੇ ਕੱਚਾ ਕਰਨਾ ਪੈਂਦਾ। ਇਸ ਤਰ੍ਹਾਂ ਤੁਸੀਂ ਇਸ ਤਰ੍ਹਾਂ ਧਰ ਕੇ ਇਹਨੂੰ ਇਸ ਤਰ੍ਹਾਂ ਚੁੰਡੀ ਦੇ ਨਾਲ ਆਪਾਂ ਇੰਜ ਚੱਕ ਕੇ ਫੜ ਲੈਂਦੇ ਆ ਨਾ, ਜਦੋਂ ਸਾਰਾ ਕੱਪੜਾ ਆ ਜਾਂਦਾ ਵਿੱਚ। ਐ ਸਿਰੇ ਤੱਕ ਲਾ ਦੇਣਾ ਗਾ। ਲਓ ਜੀ, ਦੇਖੋ ਕਿੰਨੇ ਸੋਹਣੇ ਪਲੇਟ ਪੈ ਜਾਂਦੇ ਨੇ ਆਪਣੇ, ਕੋਈ ਵਲ ਨਹੀਂ, ਕੋਈ ਝੋਲ ਨਹੀਂ, ਬਿਲਕੁਲ ਸਹੀ ਪੈਂਦੇ ਨੇ। ਇੱਧਰੋਂ ਵੀ ਕੋਈ ਵੇਖੋ, laining ਜਿਹੜੀ ਹੈ ਨਾ ਆਪਣੀ ਬਿਲਕੁਲ ਢਿੱਲੀ ਹੈ ਤੇ ਇੱਧਰੋਂ ਵੀ ਕੋਈ ਵਲ ਝੋਲ ਨਹੀਂ ਪੈਂਦਾ, ਆਪਣੇ ਸੋਹਣੇ ਪਲੇਟ ਪੈ ਗਏ ਨੇ। ਤੇ ਹੁਣ ਆਪਾਂ ਗਲਾ ਅਟੈਚ ਕਰਾਂਗੇ ਇਹਦੇ ਤੇ। ਆਪਾਂ ਗਲਾ ਇਸ ਤਰ੍ਹਾਂ ਹੀ ਆ ਸਲਾਈ ਲੱਗੀ ਤੋਂ ਹੀ ਗਲਾ ਅਟੈਚ ਕਰ ਲੈਣਾ ਤੇ ਫਿਰ ਉਦੋਂ ਬਾਅਦ ਚ ਆਪਾਂ ਇਹਨੂੰ ਉਧੇੜਾਂਗੇ। ਇਸ ਤਰ੍ਹਾਂ ਹੀ ਆਪਾਂ ਪੁੱਠੇ ਪਾਸੇ ਦਾ ਵੀ ਇਸ ਤਰ੍ਹਾਂ ਸਾਰੇ ਪਲੋਈਆਂ ਜੋੜ ਲਾਂਗੇ, ਨਾਲੇ laining ਜੋੜ ਲੈਂਗੇ, ਫਿਰ ਤੁਹਾਨੂੰ ਦਿਖਾਉਂਦੇ। ਲਓ ਜੀ, ਅੱਜ ਬੈਕ ਸਾਈਡ ਦੇ ਗਲੇ ਤੇ ਆਪਾਂ ਤੁਹਾਨੂੰ ਲੀਰ ਲਾਉਣੀ ਦੱਸ ਦਿਆਂਗੇ। ਤੇ ਇਹ ਲੀਰ ਆਪਾਂ ਲੈ ਲੈਣੀ ਹੈ, 1.5 ਕੁ ਇੰਚ ਦੀ ਇਹਦੀ ਚੌੜਾਈ ਹੋਣੀ ਚਾਹੀਦੀ ਹੈ ਤੇ ਲੰਬਾਈ ਤੁਸੀਂ ਇਸ ਤਰ੍ਹਾਂ ਵੇਖ ਲੈਣੀ ਆਪਣੇ ਗਲੇ ਦੇ ਨਾਲ ਨਾਪ ਕੇ, ਉਨੀ ਸਲਾਈ ਲੈ ਲਓ, ਜੇ ਘੱਟ, ਉਨੀ ਲੀਰ ਲੈ ਲਓ, ਜੇ ਘੱਟ ਹੋਵੇ ਤੇ ਆਪਾਂ ਇਹਦੇ ਇਸ ਤਰ੍ਹਾਂ ਟੇਢਾ ਕਰਕੇ ਜੋੜ ਪਾ ਸਕਦੇ ਹਾਂ। ਤੇ ਇਹ ਸਿੰਗਲ ਲੀਰ ਆਪਾਂ ਲਾਵਾਂਗੇ ਅੱਜ। ਇੱਕ ਇਸ ਤਰ੍ਹਾਂ ਡਬਲ ਵੀ ਲੱਗ ਜਾਂਦੀ ਹੈਗੀ, ਇਹ ਇਸ ਤਰ੍ਹਾਂ ਡਬਲ ਵੀ ਲੱਗ ਜਾਂਦੀ ਹੈ ਤੇ ਇਹ ਆਪਾਂ ਤੁਹਾਨੂੰ ਸਿੰਗਲ ਲਾ ਕੇ ਦਿਖਾਉਣੇ ਆਗੇ। ਇਸ ਤਰ੍ਹਾਂ ਆਪਾਂ ਲੀਰ ਨੂੰ ਗਲੇ ਤੇ, ਇਹ laining ਵਾਲਾ ਕਮੀਜ਼ ਹੈ ਤੇ ਇਹਨੂੰ ਆਪਾਂ ਇੱਥੇ ਧਰ ਲੈਣਾ ਗਾ ਇਸ ਤਰ੍ਹਾਂ, ਇਸ ਤਰੀਕੇ ਦੇ ਨਾਲ ਧਰ ਕੇ ਪੈਰ ਪੈਰ ਦਾ ਮਾਰਜਨ ਲੈ ਕੇ ਆਪਾਂ ਲੀਰ ਨੂੰ ਨਹੀਂ ਖਿੱਚਣਾ, ਨਾ ਆਪਾਂ ਗਲੇ ਨੂੰ ਖਿੱਚਣਾ। ਬਿਲਕੁਲ ਸਹਿਜਤਾ ਦੇ ਨਾਲ ਲੀਰ ਲਾਉਣੀ ਹੈਗੀ, ਕਾਹਲੀ ਨਹੀਂ ਕਰਨੀ। ਤੇ ਇਸ ਤਰ੍ਹਾਂ ਇਹਨੂੰ ਆਪਾਂ ਗੋਲਾਈ ਦੇ ਵਿੱਚ ਘੁਮਾਈ ਜਾਣਾ ਹੈਗਾ।
ਇਸ ਤਰ੍ਹਾਂ ਹੌਲੀ ਹੌਲੀ। ਲੀਰ ਆਪਾਂ ਬਿਲਕੁਲ ਵੀ ਨਹੀਂ ਖਿੱਚਣੀ, ਨਾ ਆਪਾਂ ਕਮੀਜ਼ ਦਾ ਜਿਹੜਾ ਕੱਪੜਾ ਗਲਾ ਹੈ ਇਹਨੂੰ ਖਿੱਚਣਾ। ਇਸ ਤਰ੍ਹਾਂ ਆਪਾਂ ਇਹਨੂੰ ਟੇਢਾ ਕਰਕੇ ਸਾਈਡ ਨੂੰ laining ਦੇ ਉੱਪਰ ਆਪਾਂ ਬਰਾਬਰ ਤੇ ਧਰ ਲੈਣਾ ਗਾ। ਇਹ laining ਵਾਲਾ ਤੁਸੀਂ ਕਿਸੇ ਵੀ ਸੂਟ ਤੇ ਇਸ ਤਰ੍ਹਾਂ ਹੀ ਲੀਰ ਲਾ ਸਕਦੇ ਹੋ। ਬਹੁਤ ਸੋਹਣੀ ਲੀਰ ਦੀ ਫਿਨਿਸ਼ਿੰਗ ਆਉਂਦੀ ਹੈ ਕਿ ਬਹੁਤ ਸੋਹਣੀ ਸਾਫ਼ ਸੁਥਰੀ ਲੀਰ ਲੱਗਦੀ ਹੈਗੀ। ਤੇ ਡਬਲ ਵੀ ਲਾ ਲਈਦੀ ਹੈ, ਤਾਂ ਬਹੁਤਾ ਮੈਂ ਇਸ ਤਰ੍ਹਾਂ ਹੀ ਲਾਉਣੀ ਆ ਸਿੰਗਲ। ਇਹਨੂੰ ਖਿੱਚਣਾ ਬਿਲਕੁਲ ਨਹੀਂ। ਜਦੋਂ ਆਪਾਂ ਖਿੱਚਦੇ ਹਾਂ ਤਾਂ ਫਿਰ ਤਾਂ ਆਪਣੀ ਲੀਰ ਨੂੰ ਖਿੱਚ ਪੈਂਦੀ ਤੇ ਜਲਦੀ ਹੋਈ ਨਾ ਤਰਪਾਈ ਉੱਧੜ ਜਾਂਦੀ ਹੈਗੀ। ਇਸ ਤਰ੍ਹਾਂ ਆਪਾਂ ਪੋਲੇ ਜਿਹੇ ਹੱਥਾਂ ਦੇ ਨਾਲ ਪੋਲੀ ਪੋਲੀ ਲੀਰ ਧਾਰ ਕੇ ਨਾ ਸਾਰੇ ਸੂਟ ਤੇ ਲਾ ਲੈਣਾ। ਖਾਸ ਕਰਕੇ laining wale ਤੇ ਆਪਾਂ ਨੂੰ ਉਦੋਂ ਵੀ ਜ਼ਿਆਦਾ ਧਿਆਨ ਰੱਖਣਾ ਪੈਂਦਾ। ਆਹ ਦੇਖੋ, ਆਪਣੀ ਲੀਰ ਜਿਹੜੀ ਬਚ ਗਈ ਹੈ ਫਾਲਤੂ, ਇਹਨੂੰ ਆਪਾਂ ਕੱਟ ਦੇਣਾ ਗਾ। ਹੁਣ ਤੁਸੀਂ ਇੱਕ ਸਲਾਈ ਇਹਦੇ ਤੇ ਮਾਰ ਸਕਦੇ ਹੋ, ਜੇ ਤੁਹਾਨੂੰ ਤੁਸੀਂ ਮਾਰਨੀ ਚਾਹੁੰਦੇ ਹੋ ਇਹਦੇ ਤੇ ਸਲਾਈ ਮਾਰ ਸਕਦੇ ਹੋ। ਜੇ ਨਹੀਂ ਮਾਰਨੀ, ਤੁਸੀਂ ਇਸ ਤਰ੍ਹਾਂ ਕਰਕੇ ਇੱਕੋ ਹੀ ਵੀ ਇਹਦੇ ਤੇ ਸਲਾਈ ਲਾ ਸਕਦੇ ਹੋ। ਉਹ ਵੀ ਆਪਾਂ ਜਿਹੜੀ ਲੀਰ ਤੇ ਲਾਉਣੀ ਹੈ, ਇੱਧਰ ਕਮੀਜ਼ ਵਾਲੇ ਕੱਪੜੇ ਤੇ ਨਹੀਂ ਲਾਉਣੀ। ਇਹਨੂੰ ਜਿੰਨਾ ਕੁ ਆਪਾਂ ਬਰੀਕ ਰੱਖਣਾ ਚਾਹੁੰਦੇ ਰੱਖ ਸਕਦੇ ਹਾਂ, ਜ਼ਿਆਦਾ ਮੋਟਾ ਨਹੀਂ, ਚੌੜਾਈ ਨਹੀਂ ਰੱਖਣੀ ਆਪਾਂ ਲੀਰ ਦੀ, ਕਿਉਂਕਿ ਜੇ ਆਪਾਂ ਚੌੜਾਈ ਰੱਖਦੇ ਫਿਰ ਵਲ ਪੈ ਜਾਂਦੇ ਵਿੱਚ। ਬਿਨਾਂ ਵਲ ਪੈਣ ਤੋਂ ਜੇ ਤੁਸੀਂ ਲਾਉਣੀ ਹੈ, ਜਿੰਨਾ ਮਰਜ਼ੀ ਤੁਸੀਂ ਆਪਣਾ ਡੀਪ ਰੱਖ ਸਕਦੇ ਹੋ ਗਲਾ, ਇਹ ਲੀਰ ਲਾ ਕੇ ਜਿੰਨਾ ਮਰਜ਼ੀ ਤੁਸੀਂ ਡੀਪ ਰੱਖ ਸਕਦੇ ਹੋ। ਤੇ ਇਸ ਤਰ੍ਹਾਂ ਆਪਾਂ ਇਹਨੂੰ ਮੁੜ ਜਾਣਾ। ਇਹਦੇ ਵਿੱਚ ਜੇ ਤੁਸੀਂ ਚਾਹੋ ਤਾਂ ਕੱਟ ਲਾ ਵੀ ਸਕਦੇ ਹੋ, ਜੇ ਨਹੀਂ ਵੀ ਕੱਟ ਲਾਉਂਦੇ ਤਾਂ ਵੀ ਤੁਹਾਡਾ ਬਹੁਤ ਸੋਹਣਾ ਇਹ ਨਾ ਗਲਾ ਆਪਣਾ ਮੁੜ ਜਾਂਦਾ ਇਸ ਤਰ੍ਹਾਂ ਲੀਰ ਲਾਉਣ ਨਾਲ। ਤੇ ਇਹਦੇ ਵਿੱਚ ਆਪਾਂ ਛੋਟੇ ਛੋਟੇ ਕੱਟ ਜਿਹੜੇ ਨੇ ਇਹ ਇੱਥੋਂ ਲੈ ਕੇ ਲਾ ਲੈਣੇ ਨੇ। ਉੱਪਰ ਤੱਕ ਤਾਂ ਇਹ ਪਲੇਨ ਹੀ ਹੈਗਾ, ਨੀਚੇ ਉਹਦੀ ਗਲਾਈ ਹੈ। ਇੱਥੇ ਆਪਾਂ ਬਰੀਕ ਬਰੀਕ ਜਿਹੜੇ ਨੇ ਛੋਟੇ ਛੋਟੇ ਕੱਟ ਲਾ ਲੈਣੇ ਨੇ। ਇੱਥੇ ਤੱਕ ਲਾਉਣੇ ਨੇ, ਉੱਪਰੋਂ ਆਪਣਾ ਪਲੇਨ ਹੀ ਹੈ, ਗਲਾਈ ਗਲਾਈ ਤੱਕ। ਫਿਰ ਆਪਣੀ ਲੀਰ ਵੀ ਸੋਹਣੀ ਘੁੰਮ ਜਾਂਦੀ ਹੈ ਤੇ ਜ਼ਿਆਦਾ ਨਾ ਉਧੜਦਾ ਨਹੀਂ, ਖਿੱਚਣੀ ਪੈਂਦੀ, ਹੋਰ ਕੋਈ ਚੱਕਰ ਨਹੀਂ। ਲੀਰ ਆਪਣੀ ਬਹੁਤ ਸੋਹਣੀ ਇਸ ਤਰ੍ਹਾਂ ਲੱਗਦੀ ਹੈ। ਇੱਕੋ ਜਿੰਨਾ ਮਾਰਜਨ ਰੱਖਣਾ ਆਪਾਂ ਇਸ ਤਰ੍ਹਾਂ। ਦੇਖੋ ਕਿੰਨੀ ਸੋਹਣੀ ਆਪਣੀ ਲੀਰ ਲੱਗਦੀ ਪਈ ਹੈ। ਇਸ ਤਰ੍ਹਾਂ ਆਪਾਂ ਅੰਦਰ ਨੂੰ ਮੋੜੀ ਜਾਣੀ ਹੈ। ਜਿੰਨਾ ਮਰਜ਼ੀ ਤੁਸੀਂ ਡੀਪ ਗਲਾ ਰੱਖ ਲਓ, ਛੋਟਾ ਰੱਖ ਲਓ।
ਹੁਣ ਆਪਾਂ ਇਧਰਲਾ ਪਾਸਾ ਕਰਕੇ ਆ ਜਿਹੜੀ ਆਪਣੀ ਫਾਲਤੂ ਲੀਰ ਹੈ ਨਾ, ਇਹਨੂੰ ਬਚਾ ਕੇ ਆਪਣਾ ਇਧਰਲਾ ਕੱਪੜਾ ਨਾ ਕੱਟਿਆ ਜਾਵੇ। ਇਹਨੂੰ ਬਚਾ ਕੇ ਆਪਾਂ ਸਾਰਾ ਫਾਲਤੂ ਕੱਪੜਾ ਕੱਟ ਲੈਣਾ, ਥੋੜਾ ਥੋੜਾ ਰਹਿਣ ਦੇਣਾ ਗਾ। ਇਸ ਤਰ੍ਹਾਂ ਨਾ ਕਦੇ ਵੀ ਆਪਣਾ ਉਧੜਦੀ ਨਹੀਂ ਆਪਣੇ, ਨਹੀਂ ਤੇ ਬੈਕ ਸਾਈਡ ਦਾ ਜਿਹੜਾ ਗਲਾ ਹੈ ਨਾ, ਇਹ ਆਪਣਾ ਉਧੜਿਆ ਰਹਿੰਦਾ ਕਈ ਵਾਰੀ, ਤਰਪਾਈ ਖਿੱਚ ਪੈ ਕੇ ਉਧੜ ਜਾਂਦੀ ਹੈਗੀ। ਤੇ ਬਚਾ ਕੇ ਆਪਾਂ ਆ ਜਿਹੜੇ ਕੱਪੜਾ ਹੈ ਨਾ, ਇਹ ਸਾਰਾ ਕੱਟ ਦੇਣਾ ਹੈਗਾ, ਜਿਹੜਾ ਫਾਲਤੂ ਫਾਲਤੂ ਹੈ, ਥੋੜਾ ਥੋੜਾ ਰੱਖ ਲੈਣਾ। ਦੇਖੋ, ਆਪਣੀ ਫਾਲਤੂ ਹੀ ਲੀਰ ਕੱਟੀ ਗਈ। ਹੁਣ ਆਪਾਂ ਇਹਨੂੰ ਆਰਾਮ ਦੇ ਨਾਲ ਇਸ ਤਰ੍ਹਾਂ ਮੋੜ ਕੇ ਤੇ ਤਰਪਾਈ ਕਰ ਸਕਦੇ ਹਾਂ। ਤੁਸੀਂ ਇੱਥੋਂ ਮੋੜ ਕੇ ਚਾਹੇ ਦੀ ਸਟਾਰਟ ਕਰ ਦਿਓ ਤਰਪਾਈ ਕਰਨਾ, ਚਾਹੇ ਦੀ ਇੱਕ ਸਾਈਡ ਤੋਂ। ਆਪਣੀ ਜਿਹੜੀ ਬਹੁਤ ਸੋਹਣੀ ਗਲਾਈ ਆਉਂਦੀ ਹੈ ਕਮੀਜ਼ ਦੇ ਗਲੇ ਦੀ, ਤੇ ਬੜੀ ਸਫਾਈ ਦੇ ਨਾਲ ਇਸ ਤਰ੍ਹਾਂ ਲੱਗ ਜਾਂਦਾ। ਚਾਹੇ ਤੁਸੀਂ ਇੱਥੇ ਉਹ ਜਿੱਪ ਲਾਉਣੀ ਹੈ ਤਾਂ ਵੀ, ਤੇ ਨਹੀਂ ਤੇ ਵੇਖੋ ਤੁਸੀਂ ਕਿੰਨਾ ਸਾਫ਼ ਸੁਥਰੇ ਢੰਗ ਦੇ ਨਾਲ ਇਹ ਆਪਣੀ ਜਿਹੜੀ ਪਿਛਲੇ ਗਲੇ ਦੀ ਲੀਰ ਲੱਗ ਕੇ ਤਿਆਰ ਹੋਈ ਹੈ। ਤੇ ਇਸ ਤਰ੍ਹਾਂ ਹੀ ਲਾਉਣ ਲਈ ਤੁਸੀਂ ਇਹ ਵੀਡੀਓ ਜ਼ਰੂਰ ਪੂਰੀ ਵੇਖਿਓ, ਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਧੰਨਵਾਦ ਜੀ।